ਨਗਰ ਕੌਂਸਲ ਭਿੱਖੀ ਦੀ ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਰੇ ਐਮਸੀ ਸਾਹਿਬਾਨ ਲਗਭਗ ਇਹ 'ਚ ਹਾਜ਼ਰ ਸਨ ਔਰ ਸਰਬਸੰਮਤੀ ਨਾਲ ਸਾਰੇ ਮਤੇ ਪਾਸ ਹੋਏ। ਬੁਢਲਾਡਾ ਰੋਡ ਹੈ ਉਹਦੇ ਤੱਕ, ਉਸ ਤੋਂ ਬਿਨਾ ਮਤਲਬ ਹੋਰ ਵੀ ਜਿਹੜੀਆਂ 4-5 ਰੋਡ ਹੈ ਜਿਹਨਾਂ ਤੇ ਲਗਭਗ 5 ਕਰੋੜ 82 ਲੱਖ ਰੁਪਇਆ ਖਰਚ ਆਉਣਾ। ਇਹ ਸਾਰੀਆਂ ਰੋਡਸ ਅਸੀਂ 31 ਮਾਰਚ ਤੋਂ ਪਹਿਲਾਂ, ਮੇਰਾ ਭਾਵ ਹੈ ਵੀ ਭਿੱਖੀ ਦੀ ਕੋਈ ਵੀ ਸੜਕ ਰਹਿਣ ਨਹੀਂ ਦੇਣੀ ਜਿਹੜੀ ਨਾ ਬਣੇ। ਸਾਰੀ ਦੀਆਂ ਸਾਰੀਆਂ ਸੜਕਾਂ 5 ਕਰੋੜ 82 ਲੱਖ ਦੀ ਲਾਗਤ ਨਾਲ ਬਣਾਉਣੀਆਂ। ਨਾਲ ਨਾਲ ਜਿਹੜੇ ਪਾਣੀ ਦੇ ਨਿਕਾਸ ਦਾ ਹੈਗਾ ਟੋਬਿਆਂ ਤੋਂ, ਉਹਦਾ ਵੀ ਅੱਜ ਪ੍ਰੋਜੈਕਟ ਅਸੀਂ ਲੈ ਕੇ ਆਂਦਾ ਤਾਂ ਜੋ ਪਾਣੀ ਹੈ ਜਿਹੜਾ ਕੱਲ੍ਹ ਨੂੰ ਮੀਂਹਾਂ 'ਚ ਜਾਂ ਹੋਰ ਪਾਣੀ ਇੱਥੇ ਜ਼ਿਆਦਾ ਖੜਾ ਨਾ ਹੋਵੇ ਔਰ ਇਹਨਾਂ ਟੋਬਿਆਂ ਦਾ ਵੀ ਸੁੰਦਰੀਕਰਨ ਕੀਤਾ ਜਾ ਸਕੇ। ਕਿੰਨੇ ਸਮੇਂ ਤੋਂ ਮੈਂ ਅੱਜ ਵੀ ਗੱਲ ਉਠਾਈ ਸੀ, ਪਤਾ ਨਹੀਂ ਪੁਰਾਣੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਨਾਲ ਡਰੇਨ ਹੈ, ਨਾਲ ਐਸਟੀਪੀ ਪਲਾਂਟ ਹੈ, ਤੇ ਉਹਨਾਂ ਐਸਟੀਪੀ ਪਲਾਂਟ ਤੇ ਲੈ ਕੇ ਹੁਣ ਤੱਕ ਪਾਣੀ ਦੀ ਡਰੇਨੇਜ ਦਾ ਹੀ ਪ੍ਰਬੰਧ ਪ੍ਰੋਪਰ ਨਹੀਂ ਸੀ। ਉਸ ਤੋਂ ਪਹਿਲਾਂ ਪਾਣੀ ਦੇ ਨਿਕਾਸ ਦਾ ਕਰ ਰਹੇ ਹਾਂ, ਅੱਜ ਆਪਾਂ ਰਿਪੇਅਰ ਕਰ ਦਿੰਦੇ ਹਾਂ, ਕੱਲ੍ਹ ਨੂੰ ਫੇਰ ਪਾਣੀ ਖੜ੍ਹ ਜੇ। ਹਾਂ, ਉਹ ਪਿਛਲੇ ਮੀਟਿੰਗ 'ਚ ਪਾ ਰੱਖਿਆ ਵੀ ਜਿੰਨਾ ਵੀ ਭਿੱਖੀ ਦਾ ਸੀਵਰੇਜ ਸਿਸਟਮ ਹੈ ਉਹਦੀ ਸੁਪਰ ਸਕਸ਼ਨ ਨਾਲ ਮਸ਼ੀਨਾਂ ਨਾਲ ਸਫਾਈ ਕਰਾਈ ਜਾਵੇ ਤਾਂ ਜੋ ਇਹ ਪਾਣੀ ਆਉਣ ਵਾਲੇ ਭਵਿੱਖ 'ਚ ਪਾਣੀ ਸਾਡੀਆਂ ਸੜਕਾਂ ਨੂੰ ਨਾ ਤੋੜੇ, ਹੋਰ ਬਿਮਾਰੀਆਂ ਨਾ ਫੈਲਾਵੇ। ਨਗਰ ਕੌਂਸਲ ਭਿੱਖੀ ਦੀ ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਰੇ ਐਮਸੀ ਸਾਹਿਬਾਨ ਲਗਭਗ ਇਹ 'ਚ ਹਾਜ਼ਰ ਸਨ ਔਰ ਸਰਬਸੰਮਤੀ ਨਾਲ ਸਾਰੇ ਮਤੇ ਪਾਸ ਹੋਏ ਆ। ਔਰ ਮੈਂ ਦੱਸਣਾ ਚਾਹੁੰਦਾ ਭਿੱਖੀ ਨਿਵਾਸੀਆਂ ਲਈ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੰਨੀਆਂ ਵੀ ਰੋਡਸ ਨੇ ਲਗਭਗ ਸਾਰੀਆਂ ਹੀ, ਜੇ ਆਪਾਂ ਸਾਡੇ ਸਾਹਮਣੇ ਡੀਪੀ ਜਿੰਦਲ ਜੀ ਖੜੇ ਆ, ਇਹਨਾਂ ਦੀ ਦੁਕਾਨ ਤੋਂ ਲੈ ਕੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਜਿਹੜਾ ਚੌਂਕ ਹੈ ਉੱਥੋਂ ਤੱਕ ਉਹ ਸੀਸੀ ਫਲੋਰਿੰਗ ਬਣਾ ਰਹੇ ਆ। ਉਹ ਉੱਥੋਂ ਆਪਣੇ ਮਿਊਨਿਸਪੈਲਿਟੀ ਦਫ਼ਤਰ ਦੇ ਅੱਗੇ ਦੀ ਹੋ ਕੇ ਜਿਹੜਾ ਆਪਾਂ ਇਸ ਰੋਡ ਤੱਕ ਆਉਣਾ, ਇਹ ਵੀ ਰੋਡ ਬਣਨੀ ਆ। ਅਨਾਜ ਮੰਡੀ ਦੇ ਨਾਲ ਜਿਹੜੀ ਅੱਗੇ ਉਹ ਜਿਹੜਾ ਆਪਣਾ ਲੇਬਰ ਚੌਂਕ ਹੈ ਉੱਥੇ ਬਣਨੀ ਹੈ। ਔਰ ਜਿਹੜਾ ਸੁਨਾਮ ਮੇਨ ਰੋਡ ਹੈ, ਇੱਥੋਂ ਜਿਹੜਾ ਨਹਿਰ ਦਾ ਪੁਲ ਹੈ ਇਹ ਤੋਂ ਲੈ ਕੇ ਅੱਗੇ ਧਲੇਵਾਂ ਪੁਲ ਤੱਕ ਸੂਏ ਦੇ ਨਾਲ ਨਾਲ ਜਿਹੜਾ ਹੈ ਨੈਸ਼ਨਲ ਕਾਲਜ ਦੇ ਅੱਗੇ ਦੀ ਉਹ ਵੀ ਰੋਡ ਬਣਨੀ ਹੈ। ਉੱਥੋਂ ਲੈ ਕੇ ਜਿਹੜੀ ਬਾਬਾ ਗੁੱਦਰ ਸ਼ਾਹ ਦਾ ਜਿਹੜਾ ਡੇਰਾ ਹੈ ਉੱਥੋਂ ਤੱਕ, ਬਾਬਾ ਗੁੱਦਰ ਸ਼ਾਹ ਦੇ ਡੇਰੇ ਤੋਂ ਲੈ ਕੇ ਫਿਰ ਸਕੂਲ ਤੱਕ, ਫਿਰ ਬਾਬਾ ਗੁੱਦਰ ਸ਼ਾਹ ਦੇ ਡੇਰੇ ਤੋਂ ਲੈ ਕੇ ਭਿੱਖੀ ਜਿਹੜਾ ਹੈ ਆਪਣਾ ਬੁਢਲਾਡਾ ਰੋਡ ਹੈ ਉਹਦੇ ਤੱਕ, ਉਸ ਤੋਂ ਬਿਨਾਂ ਮਤਲਬ ਹੋਰ ਵੀ ਜਿਹੜੀਆਂ 4-5 ਰੋਡ ਹੈ ਜਿਹਨਾਂ ਤੇ ਲਗਭਗ 5 ਕਰੋੜ 82 ਲੱਖ ਰੁਪਇਆ ਖਰਚ ਆਉਣਾ। ਇਹ ਸਾਰੀਆਂ ਰੋਡਸ ਅਸੀਂ 31 ਮਾਰਚ ਤੋਂ ਪਹਿਲਾਂ, ਮੇਰਾ ਭਾਵ ਹੈ ਵੀ ਭਿੱਖੀ ਦੀ ਕੋਈ ਵੀ ਸੜਕ ਰਹਿਣ ਨਹੀਂ ਦੇਣੀ ਜਿਹੜੀ ਨਾ ਬਣੇ। ਸਾਰੀ ਦੀਆਂ ਸਾਰੀਆਂ ਸੜਕਾਂ 5 ਕਰੋੜ 82 ਲੱਖ ਦੀ ਲਾਗਤ ਨਾਲ ਬਣਾਉਣੀਆਂ। ਉਸ ਤੋਂ ਪਹਿਲਾਂ ਨਾਲ ਨਾਲ ਜਿਹੜੇ ਪਾਣੀ ਦੇ ਨਿਕਾਸ ਦਾ ਹੈਗਾ ਟੋਬਿਆਂ ਤੋਂ, ਉਹਦਾ ਵੀ ਅੱਜ ਪ੍ਰੋਜੈਕਟ ਅਸੀਂ ਲੈ ਕੇ ਆਂਦਾ, ਤਾਂ ਜੋ ਪਾਣੀ ਹੈ ਜਿਹੜਾ ਕੱਲ੍ਹ ਨੂੰ ਮੀਂਹਾਂ 'ਚ ਜਾਂ ਹੋਰ ਪਾਣੀ ਇੱਥੇ ਜ਼ਿਆਦਾ ਖੜਾ ਨਾ ਹੋਵੇ ਔਰ ਇਹਨਾਂ ਟੋਬਿਆਂ ਦਾ ਵੀ ਸੁੰਦਰੀਕਰਨ ਕੀਤਾ ਜਾ ਸਕੇ। ਉਹ ਤਾਂ ਹੀ ਪੋਸੀਬਲ ਹੈ ਜੇ ਜਿਹੜੇ ਪਾਣੀ ਹੈ ਜਿਹੜਾ ਉਹਦਾ ਨਿਕਾਸ ਪ੍ਰੋਪਰ ਹੋਊਗਾ, ਕਿਉਂਕਿ ਕਿੰਨੇ ਸਮੇਂ ਤੋਂ ਮੈਂ ਅੱਜ ਵੀ ਗੱਲ ਉਠਾਈ ਸੀ, ਪਤਾ ਨਹੀਂ ਪੁਰਾਣੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਨਾਲ ਡਰੇਨ ਹੈ, ਨਾਲ ਐਸਟੀਪੀ ਪਲਾਂਟ ਹੈ, ਕਿ ਉਹਨਾਂ ਐਸਟੀਪੀ ਪਲਾਂਟ ਤੇ ਲੈ ਕੇ ਹੁਣ ਤੱਕ ਪਾਣੀ ਦੀ ਡਰੇਨੇਜ ਦਾ ਹੀ ਪ੍ਰਬੰਧ ਪ੍ਰੋਪਰ ਨਹੀਂ ਸੀ। ਉਹ ਸਾਡੇ ਮਾਨਸਾ ਤਾਂ 15 ਕਿਲੋਮੀਟਰ ਅਸੀਂ ਦੂਰ ਲਿਜਾ ਰਹੇ ਹਾਂ, ਇੱਥੇ ਤਾਂ ਬਿਲਕੁਲ ਨਾਲ, ਉਹਦੇ ਕਰਕੇ ਵੀ ਪਾਣੀ ਦੀ ਪ੍ਰੋਬਲਮ ਜਿਹੜੀ ਆਈ, ਜਿਹੜੀ ਇੱਕ ਬੜੀ ਮੈਨੂੰ ਲੱਗਦਾ ਵੀ ਨਹੀਂ ਹੋਣੀ ਚਾਹੀਦੀ ਸੀ। ਚਲੋ ਆਉਣ ਵਾਲੇ ਸਮੇਂ 'ਚ ਅਸੀਂ ਇਹਦੇ 'ਚ ਦਰੁਸਤੀ ਕਰ ਰਹੇ ਹਾਂ। ਪਾਣੀ ਦਾ ਵੀ ਨਿਕਾਸ ਹੋਊਗਾ, ਸਾਰੀਆਂ ਸੜਕਾਂ ਵੀ ਬਣਨਗੀਆਂ, ਸ਼ਹਿਰ ਦੀ ਜਦੋਂ ਐਂਟਰੀ ਸਾਰੇ ਸੀਵਰੇਜ ਹੈ ਜਿਹੜਾ ਉਹਦੇ ਵੀ ਸੁਪਰ ਸਕਸ਼ਨ ਨਾਲ ਜਿਹੜੀ ਸਾਰੀ ਸਫਾਈ ਹੋਊਗੀ, ਤਾਂ ਜੋ ਪਾਣੀ ਆਉਣ ਵਾਲੇ ਸਮੇਂ 'ਚ ਨਾ ਖੜੇ। ਇਸ ਤੋਂ ਇਲਾਵਾ ਪਿਛਲੀ ਮੀਟਿੰਗ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ, ਜਦੋਂ ਆਪਾਂ ਐਂਟਰ ਹੁੰਦੇ ਹਾਂ, ਜਿੰਨੀਆਂ ਇਹ ਲਾਈਟਸ ਹੈ ਐਂਟਰੀ ਤੇ ਲਾਈਟਾਂ ਲੱਗੀਆਂ ਨੇ, ਉਹਨਾਂ ਦਾ ਵੀ ਸੁੰਦਰੀਕਰਨ ਕੀਤਾ ਜਾਊਗਾ, ਲਾਈਟਾਂ ਵਧੀਆ ਲਾਈਆਂ ਜਾਣਗੀਆਂ। ਇਸ ਤੋਂ ਇਲਾਵਾ ਕਿਉਂਕਿ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਮਨਾ ਰਹੀ ਹੈ, ਉਹਦੇ ਸੰਬੰਧ 'ਚ ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਨਾਂ ਨੂੰ 50 ਲੱਖ ਦੀ ਇੱਕ ਸਪੈਸ਼ਲ ਗ੍ਰਾਂਟ ਕੁਝ ਕੰਮਾਂ ਵਾਸਤੇ ਸੀ। ਉਹਦੇ ਲਈ ਜਦੋਂ ਮੈਂ ਭਿੱਖੀ ਸਾਡੇ ਸਾਰੇ ਸਾਥੀਆਂ ਨਾਲ ਗੱਲ ਕੀਤੀ ਔਰ ਅਸੀਂ ਆਉਣੇ ਵੀ ਆ ਟੂਰਨਾਮੈਂਟਾਂ ਤੇ, ਤਾਂ ਇਨਡੋਰ ਜਿਹੜਾ ਹੈ ਇੱਥੇ ਜਿਮਨੇਜ਼ੀਅਮ ਕੋਈ ਨਹੀਂ ਸੀਗਾ ਜਿਹਦੇ ਵਿੱਚ ਬਾਸਕਟਬਾਲ ਜਾਂ ਨੈਸ਼ਨਲ ਸਟਾਈਲ ਕਬੱਡੀ ਹੈ ਜਿਹੜੀ ਇਨਡੋਰ ਜਿਹੜੀ ਉਹ ਗੇਮ ਹੋ ਸਕਣ। 50 ਲੱਖ ਰੁਪਏ ਦਾ ਜਿਹੜਾ ਚੈੱਕ ਹੈ ਉਹਦੇ ਲਈ ਪਰਸੋਂ ਨੂੰ ਸੀਐਮ ਸਾਹਿਬ ਸਾਰੀ ਪੰਚਾਇਤ ਨੂੰ ਉੱਥੇ ਧੂਰੀ ਚ ਦੇਣਗੇ, ਉਹ ਵੀ 50 ਲੱਖ ਰੁਪਏ ਦੀ। ਇਸ ਤੋਂ 5 ਕਰੋੜ 82 ਲੱਖ ਤੋਂ ਬਿਨਾਂ ਉਹ ਅਮਾਉਂਟ ਵੀ ਜਿਹੜੀ ਆਉਣੀ ਹੈ ਉਹ ਵੀ ਦਿੱਤੀ ਜਾਵੇਗੀ।
ਸ਼ਹਿਰ ਦੀਆਂ ਅੰਦਰੂਨੀ ਸੜਕਾਂ ਨੇ ਜਿਵੇਂ ਤਾਂ ਬਾਹਰ ਬਣੀ, ਉਹ ਵੀ ਬਣ ਗਈਆਂ ਸਾਰੀਆਂ
ਨਹੀਂ, ਅੰਦਰੂਨੀ ਵੀ ਵਿੱਚ ਹੀ ਨੇ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਨਹੀਂ ਪਾਰਕ ਵਾਲੀ ਮੈਂ ਤੁਹਾਨੂੰ ਬੋਲ ਦਿੰਦਾ, ਸੂਏ ਤੋਂ ਲੈ ਕੇ ਗ੍ਰੇਨ ਮਾਰਕੀਟ ਵਾਲੀ, ਸੁਨਾਮ ਨਹਿਰੀ ਪੁਲ ਤੋਂ ਧਲੇਵਾ ਪੁਲ ਤੱਕ, ਸੁਖਪ੍ਰੀਤ ਪ੍ਰਧਾਨ ਹੈਗੇ ਜਿਹੜੇ ਇਹਨਾਂ ਵਾਲੀ ਸੜਕ, ਬॉयਜ਼ ਸਕੂਲ ਤੋਂ ਬਾਬਾ ਗੁੱਦੜ ਸ਼ਾਹ ਦਾ ਹੈਗਾ ਜਿਹੜਾ ਡੇਰਾ ਉੱਥੋਂ ਤੱਕ, ਬਾਬਾ ਗੁੱਦੜ ਸ਼ਾਹ ਤੋਂ ਐਸਟੀਪੀ ਪਲਾਂਟ ਤੱਕ, ਬਾਬਾ ਗੁੱਦੜ ਸ਼ਾਹ ਤੋਂ ਮੇਨ ਬੁਢਲਾਡਾ ਰੋਡ ਤੱਕ, ਮੇਨ ਗੁਰਦੁਆਰਾ ਤੋਂ ਵਟਰਨਰੀ ਹਸਪੀਟਲ ਭੀਖੀ ਤੱਕ, ਮੇਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਤੋਂ ਜਿਹੜਾ ਖਾਲਸਾ ਸਕੂਲ ਦੇ ਗਰਾਊਂਡ ਦੇ ਨਾਲ ਹੈ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਉਹ ਉੱਥੋਂ ਤੱਕ ਜਾਣਾ ਅੱਗੇ ਐਸਟੀਪੀ ਤੱਕ, ਇੱਕ ਮਾਨਾ ਵਾਲੀ ਗਲੀ ਤੋਂ ਐਸਟੀਪੀ ਪਲਾਂਟ ਤੱਕ ਜਾਣਾ ਹੈ, ਸ਼੍ਰੀ ਦੁਰਗਾ ਮੰਦਿਰ ਤੋਂ ਮੇਨ ਬੁਢਲਾਡਾ ਰੋਡ ਤੱਕ ਹੈ, ਉਹ ਵੀ ਰੋਡ ਬਣਨੀ ਹੈ।
ਪਾਰਕ ਪੂਰਕ ਵਾਲੇ ਅੱਗੇ
ਪੂਰਾ ਸਿੰਘ ਜਥੇਦਾਰ ਜਿਹੜੇ ਹੈਗੇ ਉਹਨਾਂ ਦੇ ਘਰ ਤੋਂ ਲੈ ਕੇ ਬੁਢਲਾਡਾ ਰੋਡ ਤੋਂ ਉਹ ਭੀਖੀ ਤੱਕ ਜਿਹੜੀ ਉਹ ਰੋਡ ਹੈਗੀ ਹੈ ਥੋੜੀ, ਉਹ ਵੀ ਬਣਨੀ ਹੈ। ਸੀਸੀ ਫਲੋਰਿੰਗ ਡੀਪੀ ਜਿੰਦਲ ਦੀ ਦੁਕਾਨ ਤੋਂ ਲੈ ਕੇ ਮੇਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਦੇ ਚੌਂਕ ਤੱਕ, ਔਰ ਸੀਸੀ ਫਲੋਰਿੰਗ ਬਣਨੀ ਹੈ ਮੇਨ ਸੁਨਾਮ ਰੋਡ ਤੋਂ ਲੈ ਕੇ ਨੌਵੀਂ ਪਾਤਸ਼ਾਹੀ ਮੇਨ ਰਾਮਬਾਗ ਰੋਡ ਹੈ ਜਿਹੜੀ, ਉਹ ਵੀ ਬਣਨੀ ਹੈ। ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਸਾਡੇ ਧਿਆਨ ਚਾਹੀਏ ਉਹ ਵੀ ਬਣਾਵਾਂ।
ਜਿਹੜੀ ਆ ਬਾਈਪਾਸ?
ਹਾਂਜੀ, ਜਿਹੜੀ ਬਾਈਪਾਸ ਮੀਂਹ ਕਰਕੇ ਖਰਾਬ ਹੋ ਗਈ ਹੈ, ਉਹ ਠੇਕੇਦਾਰ ਨਾਲ ਗੱਲ ਹੋਈ ਹੈ, ਕਿਉਂਕਿ ਉਸ ਤੋਂ ਟਾਈਮ ਪੀਰੀਅਡ 'ਚ ਹੈ, ਬਿਲਕੁਲ ਸਾਰੀ ਸਹੀ ਹੋਊਗੀ।
ਟਾਈਮ ਪੀਰੀਅਡ ਦੇ ਵਿੱਚ ਹੈ ਜੀ। ਸੀਸੀਟੀਵੀ ਕੈਮਰੇ ਲਾਉਣ ਦੀ ਵੀ
ਹਾਂਜੀ, ਹਾਂ, ਬਿਲਕੁਲ ਬਣੂਗੀ, ਕਿਉਂਕਿ ਅਸੀਂ ਉਸ ਤੋਂ ਪਹਿਲਾਂ ਪਾਣੀ ਦੇ ਨਿਕਾਸ ਦਾ ਕਰ ਰਹੇ ਹਾਂ। ਅੱਜ ਆਪਾਂ ਰਿਪੇਅਰ ਕਰ ਦਿੰਦੇ ਹਾਂ, ਕੱਲ ਨੂੰ ਫੇਰ ਪਾਣੀ ਖੜ ਜੇ। ਹਾਂ, ਉਹ ਪਿਛਲੇ ਮੀਟਿੰਗ 'ਚ ਪਾ ਰੱਖਿਆ ਵੀ ਜਿੰਨਾ ਵੀ ਭਿੱਖੀ ਦਾ ਸੀਵਰੇਜ ਸਿਸਟਮ ਹੈ, ਉਹਦੀ ਸੁਪਰ ਸਕਸ਼ਨ ਨਾਲ ਮਸ਼ੀਨਾਂ ਨਾਲ ਸਫਾਈ ਕਰਾਈ ਜਾਵੇ, ਤਾਂ ਜੋ ਇਹ ਪਾਣੀ ਆਉਣ ਵਾਲੇ ਭਵਿੱਖ 'ਚ ਪਾਣੀ ਸਾਡੀਆਂ ਸੜਕਾਂ ਨੂੰ ਨਾ ਤੋੜੇ, ਹੋਰ ਬਿਮਾਰੀਆਂ ਨਾ ਫੈਲਾਵੇ। ਹੋਰ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਅਸੀਂ ਸਾਰੇ ਕਰ।
ਇੱਕ ਸਰਕਾਰੀ ਹਸਪਤਾਲ।
ਸਰਕਾਰੀ ਹਸਪਤਾਲ ਦਾ ਬਹੁਤ ਹਾਲਤ ਖਰਾਬ ਹੈ ਜੀ, ਦੋ ਵਾਰਡ ਬੰਦ ਹੋ ਚੁੱਕੇ ਆ।
ਹਾਂਜੀ, ਉਹ ਬਿਲਕੁਲ ਉਹਦਾ ਨਾ ਜੀ ਮੈਂ ਹੁਣੀ ਗੱਲ ਕੀਤੀ ਹੈ ਔਰ ਸਾਡਾ ਇਹਦਾ ਪ੍ਰੋਜੈਕਟ ਪਾਸ ਹੋ ਚੁੱਕਿਆ, ਪਰ ਉਹ ਡਿਟੇਲ ਮੈਂ ਨਾ ਤੁਹਾਡੇ ਨਾਲ ਉਸ ਟਾਈਮ ਸਾਂਝੀ ਕਰੂੰਗਾ। ਮੈਂ ਜਾਣਾ ਨੈਕਸਟ ਵੀਕ, ਮੇਰੀ ਸੈਕਟਰੀ ਸਾਹਿਬ ਨਾਲ ਇਹਦੇ ਬਾਰੇ ਮੀਟਿੰਗ ਹੈ ਔਰ ਇਹਦਾ PWD ਨੂੰ ਕੰਮ ਵੀ ਅਲਾਟ ਹੋ ਚੁੱਕਿਆ, ਉਹ ਸਾਰਾ ਜਿਹੜੇ ਇਹਦੀ ਬਿਲਡਿੰਗ ਦੀ ਰੀਕਨਸਟਰਕਸ਼ਨ ਆਪਾਂ ਕਰਾਂਗੇ।